ਹਾਂਜੀ ਬਾਈ, ਕਰੋ ਚੈੱਕ ਜੀ। ਗਾਂ ਤੇ ਵੱਛੀ ਦੋਨੇ ਮਾਵਾਂ ਧੀਆਂ ਚੱਲੀਆਂ ਨੇ, ਪੂਰੀਆਂ ਰੈਸਟ ਪੁਸਟ ਹੋ ਕੇ। ਦੇਖ ਸਕਦੇ ਹੋ ਤੁਸੀਂ ਹੁਣ ਕਿਵੇਂ ਭੱਜਦੀ ਹੈ।
ਇਹਦੀ ਤਾਂ ਨਹੀਂ ਫਿਰ ਮੇਰੇ ਹਜੇ ਮੇਰੇ ਵਾਲ ਤਾਂ ਬਾਹਰ
ਪੂਰੀ ਓਕੇ ਹੋ ਗਈ ਹੁਣ ਜਮਾ, ਤੇ ਬਸ ਜੇ ਹੋਰ ਚਾਰ ਪੰਜ ਦਿਨ ਵਧੀਆ ਚਲੋ ਬਾਈ ਨੇ ਕੇਅਰ ਕਰ ਲਈ, ਪੂਰੀ ਓਕੇ ਹੋ ਜੂ।
ਇਹਨਾਂ ਦੇ ਅਠੱਤੀ ਵਾਲੇ ਦਾ
ਆਪਣਾ ਵਾਅਦਾ ਇਹੀ ਸੀ ਵੀ ਵਾਜਬ ਰੇਟ ਦੇ ਵਿੱਚ ਬਾਈ ਨੂੰ ਜਿਹਨੂੰ ਵੀ ਦਿੱਤੀ ਵੱਛੀ ਤੇ ਗਾਂ ਇਹ ਵਾਜਬ ਰੇਟ ਦੇ ਵਿੱਚ ਹੀ ਦੇਣੀ ਆ।
ਇਹਨੇ ਸਾਈ ਤਾਂ ਕਰ ਲਈ ਬਾਰਾਂ ਤਰੀਕ।
ਬਾਈ ਕਰੀ ਮਣੀ ਜੀ ਇਹਨੂੰ ਵੱਛੀ ਨੂੰ ਅੱਗੇ ਐਂ ਦੀ ਲੈ ਜਾ ਮਣਾ। ਚੈੱਕ ਕਰ ਸਕਦੇ ਹੋ ਤੁਸੀਂ। ਵੱਛੀ ਲੈ ਜਾ ਮੂਹਰੇ ਵੀਰੇ,
ਬੱਚੀ ਚੜਾ ਲਾ ਪਹਿਲਾਂ ਤੂੰ।
ਖਿੱਚ ਬਾਈ, ਖਿੱਚ ਲੈ, ਖਿੱਚ ਲੈ, ਖਿੱਚ ਲੈ। ਆਏ ਨਾ ਬਾਈ, ਵੱਛੀ ਤਾਂ ਅਸੀਂ ਫੁੱਲਾਂ ਵਾਂਗੂ ਰੱਖਿਆ।
ਐ ਨਾ ਖਿੱਚ ਬਾਈ,
ਹਾਂ, ਐ ਧੱਕਾ ਲਾ ਕੇ ਲੈ ਜਾ ਪਿਆਰ ਨਾਲ ਆਏ।
ਐਂ ਚੜਾ ਦੇ ਬਸ ਕਰਮ ਹੋਰ ਤੇ ਚੱਕ ਕੇ ਚੜਾ ਦੇ ਫਰੇਮ ਵਿੱਚ ਬਸ, ਐਡੀ ਤਾਂ ਹੈ ਹੀ ਨਹੀਂ।
ਨਹੀਂ ਨਹੀਂ ਨਹੀਂ, ਚੱਲ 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 ਚੱਲ, ਲੈ ਵਿੱਚ ਵਗ ਜਾ ਗੱਡੀ ਤੇ ਬਾਈ। ਚੱਲ ਚੱਲ ਚੱਲ, ਲੈ ਜਾ। ਚੱਲ ਬਾਈ ਚੱਲ, ਗਾਂ ਤਾਂ ਨਾਲ ਹੀ ਜਾਊ। ਦੇਖ ਸਕਦੇ ਹੋ ਦੋਨੇ ਮਾਵਾਂ ਧੀਆਂ, ਜਿਵੇਂ ਆਪਾਂ ਵਾਅਦਾ ਕੀਤਾ ਸੀ ਉਵੇਂ ਹੀ ਪੂਰਾ ਕੀਤਾ। ਦਸ ਕਿਲੋ ਨੌ ਅੱਠ ਨੌ ਅੱਠ ਤੋਂ ਨੌ ਕਿਲੋ ਦੁੱਧ ਸੀ ਹੁਣ, ਤੇ ਬੱਚੀ ਜਮਾ ਓਕੇ ਆ। ਸਕਦੇ ਹੋ ਇੱਕ ਵਾਰੀ ਫੇਰ ਇਹਦਾ ਰੰਗ ਰੂਪ ਬਦਲ ਗਿਆ ਅੱਗੇ ਨਾਲੋਂ। ਬਾਈ ਖੁਸ਼ ਆ?
ਉਹ ਤਾਂ ਓਕੇ ਪੂਰਾ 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 ਪੂਰਾ।
ਵਾਜਬ ਰੇਟ 'ਚ ਦਿੱਤੀ ਹੈ ਨਾ ਤੈਨੂੰ? ਕਿੰਨੇ ਪੈਸਿਆਂ 'ਚ ਦਿੱਤੀ ਹੈ?
ਛੱਬੀ ਹਜ਼ਾਰ।
ਛੱਬੀ ਹਜ਼ਾਰ ਦੀ ਦਿੱਤੀ ਹੈ, ਕੋਈ ਮਾੜੀ ਤਾਂ ਨਹੀਂ?
ਨਹੀਂ ਨਹੀਂ ਯਾਰ, ਮਾੜੀ ਨਹੀਂ, ਮਾੜੀ ਸੀ।
ਜਮਾਂ ਤੋਕੜ ਦੋ ਸਾਲ ਦੀ ਸੂਈ ਵੀ ਨਹੀਂ ਹੋਈ ਦਿੰਦਾ।
ਉਹੀ ਤਾਂ ਗੱਲ ਆ, ਤੀਹ ਹਜ਼ਾਰ ਰੁਪਏ, ਤੀਹ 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 ਹਜ਼ਾਰ ਰੁਪਏ ਮੰਗੀ ਜਾਂਦਾ ਦੂਜੇ ਆਪਣੇ ਬੰਨੇ ਹੀ ਬੱਸੀ ਥਣ ਵੱਢੀ ਜਾਂਦੇ।
ਦੁੱਧ ਵੀ ਆ ਨਾਲੇ ਬੱਚਾ ਪਾਲ ਜੂ। ਬੱਚੀ ਬੰਦੀ ਮਾੜੀ ਰੱਸਾ ਪਾ ਦੀ। ਚਲੋ ਫਿਰ ਮਿਲਦੇ ਆ ਬਾਈ ਕਿਸੇ ਅਗਲੀ ਹੋਰ ਨਵੀਂ ਵੀਡੀਓ ਦੇ ਨਾਲ।
ਧੰਨਵਾਦ ਬਾਈ ਤੇਰਾ।
ਧੰਨਵਾਦ ਬਾਈ ਤੇਰਾ ਵੀ। ਚੱਲ ਜਿਵੇਂ ਤੂੰ ਹੱਥ ਪਾਇਆ ਹਨਾ, ਤੇਰਾ ਦੁੱਧ ਦਾ ਡੰਗਾ ਵੀ ਲਾਹੂ, ਨਾਲੇ ਮਗਰ ਵੀਹ ਹਜ਼ਾਰ ਦੀ ਤਾਂ ਦੋ ਮਹੀਨਿਆਂ ਨੂੰ ਇਹਨੇ ਬੱਚੀ ਵੀ ਤਿਆਰ ਕਰ ਦੇਣੀ ਆ।
ਹਾਂ ਯਾਰ, ਹਾਂ ਸਹੀ ਗੱਲ ਹੈ, ਸਹੀ ਗੱਲ।
ਸਾਰੇ ਵੀਰਾਂ ਦਾ ਧੰਨਵਾਦ, ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।